Sajan Lopon present.
ਦੋ ਜਹਾਨ ਦੇ ਮਾਲਕ, ਖੰਡਾਂ ਬ੍ਰਹਮੰਡਾਂ ਵਿੱਚ ਪ੍ਰਕਾਸ਼ਮਾਨ ਬਾਣੀ, ਨਿਰਗੁਣ ਸਰਗੁਣ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ, ਉਹਨਾਂ ਦੀ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਗੁਰਸੰਗਤ ਜੀ, ਕਰੋ ਕਿਰਪਾ ਆਪਣੇ ਚਰਨ ਸੇਵਕ pandit somnath ਜੀ ਦੇ ਸ਼ਾਗਿਰਦ ਸ਼ੂਸ਼ਕ ਵਾਲੇ ਜਥੇ ਨੂੰ ਲਾਓ ਚਰਨਾਂ ਦੇ ਨਾਲ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਬੜੀ ਦੁਨੀਆ ਉਹ ਪਰਿਪੂਰਨ ਪਰਮਾਤਮਾ ਨੇ ਸਾਜੀ ਆ। ਅਨੇਕਾਂ ਜੀਵ ਇਸ ਸੰਸਾਰ ਦੇ ਉੱਤੇ ਆਉਂਦੇ ਆ ਤੇ ਅਨੇਕਾਂ ਇੱਥੋਂ ਚਲੇ ਜਾਂਦੇ ਆ। ਇਹ ਚਲੋ ਚਲੀ ਦਾ ਮੇਲਾ। ਜਿਹੜੇ ਇਸ ਦੁਨੀਆ ਦੇ ਵਿੱਚ ਸਮਾਜ ਦੇ ਲਈ ਕੋਈ ਪਰਉਪਕਾਰੀ ਕੰਮ ਕਰਕੇ ਜਾਂਦੇ ਆ, ਉਹਨਾਂ ਨੂੰ ਦੁਨੀਆ ਯਾਦ ਕਰਦੀ ਆ। Gurbani ਕਹਿੰਦੀ ਆ, ਨੌਵੇਂ ਪਾਤਸ਼ਾਹ ਕਹਿੰਦੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਜਾਂ ਤਾਂ ਇਸ ਸੰਸਾਰ ਦੇ ਉੱਤੇ ਸਾਧੂ ਜਿਹੜੇ ਉਸ ਭਗਵਾਨ ਦਾ ਨਾਂ ਲੈਂਦੇ ਆ ਉਹ ਰਹਿੰਦੇ ਆ, ਜਾਂ ਫਿਰ ਉਸ ਅਕਾਲ ਪੁਰਖ ਦਾ ਜਿਹੜਾ ਨਾਮ ਉਹ ਰਹਿ ਜਾਂਦਾ। ਬਾਕੀ ਜਿਹੜਾ ਸਾਰਾ ਸੰਸਾਰ ਆ ਉਹ ਮਿਥਿਆ, ਸਾਰਾ ਨਾਸਵਾਨ ਆ। ਸਾਰਿਆਂ ਨੇ ਆਪਾਂ ਇਥੋਂ ਇੱਕ ਦਿਨ ਜਿਵੇਂ ਜਿਵੇਂ ਆਪਣੀ ਵਾਰੀ ਆ ਉਵੇਂ ਚਲੇ ਜਾਣਾ। ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ ਇਸ ਦੁਨੀਆ ਦੇ ਵਿੱਚ ਆਏ, ਉਹਨਾਂ ਨੇ ਇੱਕ ਵਿਲੱਖਣ ਪੈੜਾਂ ਪਾਈਆਂ, ਪ੍ਰੇਮ ਦਾ ਜਾਲ ਵਿਛਾਇਆ। ਦਰਬਾਰ ਸਰ ਲੋਪੋ ਸਾਹਿਬ ਦੇ ਅਨੰਨ ਸੇਵਕ ਸ਼ਰਧਾਵਾਨ ਸਿੱਖ ਹੋਏ ਤੇ ਸਮਰਪਿਤ ਆਖਰੀ ਸਵਾਸਾਂ ਤੱਕ ਉਹਨਾਂ ਨੇ ਦਰਬਾਰ ਸਰ ਲੋਪੋ ਸਾਹਿਬ ਦੀ ਸੇਵਾ ਕੀਤੀ। ਤੇ ਅੱਜ ਜਿਹੜਾ ਆਪਾਂ ਉਹਨਾਂ ਨੂੰ ਯਾਦ ਕਰਦੇ ਆ, ਕਿਉਂਕਿ ਉਹਨਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਗੁਰੂ ਘਰ ਦੀ ਸੇਵਾ ਕੀਤੀ, ਪ੍ਰਸੰਗ ਲਿਖੇ। ਬਰਾੜ ਸਾਹਿਬ ਭਾਵੇਂ ਸਰੀਰਕ ਰੂਪ ਦੇ ਵਿੱਚ ਅੱਜ ਆਪਣੇ ਵਿੱਚ ਨਹੀਂ, ਪਰ ਜਦੋਂ ਤੱਕ ਚੰਦ ਸੂਰਜ ਤੇ ਤਾਰੇ ਰਹਿਣਗੇ ਉਦੋਂ ਤੱਕ ਬਰਾੜ ਸਾਹਿਬ ਅਮਰ ਰਹਿਣਗੇ। ਉਹਨਾਂ ਦੇ ਰਚੇ ਹੋਏ ਪ੍ਰਸੰਗ, ਉਹਨਾਂ ਦੀਆਂ ਕਵਿਤਾਵਾਂ, ਕੋਰੜੇ, ਦੋਹਰੇ, ਦਵਈਏ, ਝੋਕਾਂ, ਤੀਨ ਤਾਲਕਾ ਛੰਦ ਜਿਹੜੇ ਇਹ ਆਬੋ ਹਵਾ ਦੇ ਵਿੱਚ ਆਪਣੀ ਸੁਗੰਧ ਜਿਹੜੇ ਗੁਰਮੁਖੋ ਘੋਲਦੇ ਰਹਿਣਗੇ। Gurbani ਕਹਿੰਦੀ, ਧੰਨ ਧੰਨ ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਸੁਆਓ, ਜਨ ਕੇ ਸੰਗ ਚਿੱਤ ਆਵੈ ਨਾਉ। ਇਸ ਦੁਨੀਆ ਦੇ ਵਿੱਚ ਆਉਣਾ ਉਹਦਾ ਸਫਲ ਆ ਜਿਹੜਾ ਧਰਮ ਦੇ ਕਾਰਜ ਕਰਦਾ, ਧਰਮ ਦੇ ਕਾਰਜ ਕਰਨ ਦੇ ਨਾਲ ਨਾਲ ਉਸ ਅਕਾਲ ਪੁਰਖ ਨੂੰ ਧਿਆਉਂਦਾ, ਉਹ ਦੁਨੀਆ ਦੇ ਵਿੱਚ ਸਫਲ ਆ। ਤੇ ਉਹਦਾ ਸੰਗ ਕੀਤਿਆਂ ਵੀ ਜਿਨ੍ਹਾਂ ਜਿਨ੍ਹਾਂ ਨੇ ਉਹਦਾ ਸੰਗ ਕੀਤਾ ਉਹ ਵੀ ਸਫਲ ਹੋ ਜਾਂਦੇ ਆ। ਸਵਾਮੀ ਦਰਬਾਰਾ ਸਿੰਘ ਜੀ ਲੋਪੋ ਵਾਲੇ, ਸਵਾਮੀ ਜੋਰਾ ਸਿੰਘ ਜੀ, ਉਹਨਾਂ ਦਾ ਸੰਗ ਬਰਾੜ ਸਾਹਿਬ ਨੇ ਮਾਣਿਆ।
ਉਹ ਵੀ ਧੰਨ ਸੀ ਤੇ ਬਰਾੜ ਸਾਹਿਬ ਵੀ ਅੱਗੋਂ ਧੰਨ ਹੋ ਗਏ, ਕਿਉਂਕਿ ਵਿਦਵਾਨ ਲੋਕ ਕਹਿੰਦੇ ਆ ਕਿ ਜੇ ਚੰਦਨ ਦੇ ਦਰਖਤ ਦੇ ਕੋਲ ਵੀ ਜਿਹੜਾ ਬੂਟਾ ਹੁੰਦਾ, ਉਹਦੇ ਵਿੱਚੋਂ ਵੀ ਚੰਦਨ ਦੀ ਸੁਗੰਧ ਆਉਣ ਲੱਗ ਜਾਂਦੀ ਆ। ਇਸੇ ਤਰ੍ਹਾਂ ਸਾਧੂਆਂ ਦਾ ਸੰਗ ਮਾਣਿਆ ਬਰਾੜ ਸਾਹਿਬ ਨੇ ਤੇ ਸਾਧੂ ਰੂਪ ਹੋ ਗਏ। ਨਿਸ਼ਕਾਮ ਸੇਵਾ ਕੀਤੀ ਉਹਨਾਂ ਨੇ ਦਰਬਾਰ ਸਾਹਿਬ ਲੋਪੋ ਸਾਹਿਬ ਦਰਬਾਰ ਦੀ। ਲੋ ਪਹਿਲਾਂ ਵੀਰ ਤੋਂ ਇੱਕ ਸ਼ੇਰ ਸਰਵਣ ਕਰੋ, ਫਿਰ ਆਪ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ, ਬਰਾੜ ਸਾਹਿਬ ਦੇ ਚਰਨਾਂ ਦੇ ਵਿੱਚ ਇੱਕ ਸ਼ਰਧਾ ਰੂਪੀ ਪੁਸ਼ਪ ਭੇਟ ਕਰਾਂਗੇ ਆਪਾਂ ਕਵਿਤਾ ਦੇ ਰਾਹੀਂ। ਪਹਿਲਾਂ ਮੇਰੇ ਵੀਰ ਤੋਂ ਇੱਕ ਸ਼ਬਦ ਸਰਵਣ ਕਰੋ।
ਨਜ਼ਰਾਂ ਨੀਵੀਆਂ ਰੱਖ ਕੇ ਤੁਰੇ ਬੰਦਾ, ਮਾਨ ਲੱਭਦਾ ਬਹੁਤ ਜਹਾਨ ਉੱਤੇ। ਨਜ਼ਰਾਂ ਨੀਵੀਆਂ ਰੱਖ ਕੇ ਤੁਰੇ ਬੰਦਾ, ਮਾਨ ਲੱਭਦਾ ਬਹੁਤ ਜਹਾਨ ਉੱਤੇ। ਅਮਲ ਗੀਤਾ ਦੇ ਸ਼ਬਦ ਤੇ ਕਰੇ ਹਿੰਦੂ, ਮੁਸਲਮਾਨ ਵੀ ਕਰੇ ਕੁਰਾਨ ਉੱਤੇ। ਬੂਹੇ ਸੁਰਗ ਦੇ ਸਦਾ ਹੀ ਰਹਿਣ ਖੁੱਲੇ, ਰਵੇ ਗੁਰੂ ਦਾ ਸ਼ਬਦ ਜ਼ਬਾਨ ਉੱਤੇ। ਤੱਤੇ ਥੰਮ ਵੀ ਉਹਨਾਂ ਨੂੰ ਸਾੜ ਦੇਣਾ, ਪੱਕੇ ਰਹਿਣ ਜੋ ਦੀਨ ਇਮਾਨ ਉੱਤੇ। ਪੱਕੇ ਰਹਿਣ ਜੋ ਦੀਨ ਇਮਾਨ ਉੱਤੇ।
ਗੁਰਮੁਖੋ, ਬਰਾੜ ਸਾਹਿਬ ਨੇ ਪਿਆਰ ਹੀ ਪਿਆਰ ਸੰਸਾਰ ਦੇ ਵਿੱਚ ਬਖੇਰਿਆ। ਲਓ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਜਿਹੜੀ ਕਵਿਤਾ ਪੇਸ਼ ਕਰਨ ਲੱਗੇ ਆ, ਉਹਦਾ ਸਿਰਲੇਖ ਆ ਗੁਰਮੁਖੋ ਪੈਸਾ। ਇਸ ਵਕਤ ਜਿਹੜਾ ਸਾਰੀ ਦੁਨੀਆ ਮੁੱਖ ਪੈਸਾ ਰੱਖ ਲਿਆ, ਪੈਸੇ ਵਾਲੇ ਨੂੰ ਗੁਰਮੁਖੋ ਸਲਾਮਾਂ ਹੁੰਦੀਆਂ, ਮਾੜੇ ਨੂੰ ਸੰਸਾਰ ਦੇ ਵਿੱਚ ਕੋਈ ਨਹੀਂ ਪੁੱਛਦਾ। ਇੱਕ ਗੁਰਮੁਖੋ ਹੀਰਿਆਂ ਦਾ ਵਪਾਰੀ ਸੀ, ਹੀਰਿਆਂ ਦਾ ਵਪਾਰੀ, ਉਹ ਹੀਰਿਆਂ ਦਾ ਵਪਾਰ ਕਰਦਾ ਸੀ। ਪੁਰਾਣਾ ਸਮਾਂ ਸੀ। ਉਹਦਾ ਇੱਕ ਕੀਮਤੀ ਹੀਰਾ ਉਹ ਇੱਕ ਚੂਹੇ ਨੇ ਖਾ ਲਿਆ। ਹੁਣ ਉਹਨੇ ਜਦੋਂ ਦੇਖਿਆ ਕਿ ਜਿਹੜਾ ਮੇਰਾ ਹੀਰਾ ਸੀ ਉਹ ਇੱਕ ਲੱਭ ਨਹੀਂ ਰਿਹਾ ਤੇ ਚੂਹਾ ਖਾ ਗਿਆ। ਗੁਰਮੁਖ ਜਨੋ, ਉਹ ਆਸੇ-ਪਾਸੇ ਵੇਂਹਦਾ ਫਿਰਦਾ। ਹੁਣ ਚੂਹੇ ਜਿਹੜੇ ਸੀ ਘਰੇ ਭਰਮਾਰ ਸੀ ਚੂਹਿਆਂ ਦੀ, ਪਤਾ ਲੱਗੇ ਨਾ ਕਿਹੜਾ ਚੂਹਾ ਹੀਰਾ ਖਾ ਗਿਆ। ਉਹਨੇ ਤੁਹਾਡੇ ਵਰਗੇ ਕਿਸੇ ਸਿਆਣੇ ਪੁਰਸ਼ ਨੂੰ ਕਿਹਾ, ਯਾਰ ਹੀਰਾ ਬੜਾ ਕੀਮਤੀ ਸੀ, ਮੈਨੂੰ ਤਾਂ ਘਾਟਾ ਬੜਾ ਪੈ ਜਾਣਾ, ਚੂਹਾ ਹੀਰਾ ਖਾ ਗਿਆ, ਹੁਣ ਪਤਾ ਲੱਗਦਾ ਨਹੀਂ, ਚੂਹੇ ਜ਼ਿਆਦੇ ਆ ਘਰੇ। ਉਹ ਕਹਿੰਦਾ ਕੋਈ ਨਹੀਂ, ਆਪਾਂ ਸਵੇਰੇ ਪਤਾ ਲਾਵਾਂਗੇ। ਉਹ ਆਇਆ ਵੀਰੋ, ਆਇਆ, ਉਹਨੂੰ ਜਲ ਪਾਣੀ ਛਕਾਇਆ, ਬੈਠਾ।
ਉਹ ਬੈਠਾ ਐ ਨਿਗਾਹ ਰੱਖੀ, ਸਾਰੇ ਚੂਹੇ ਟੱਪਦੇ ਫਿਰਦੇ ਆ। ਇੱਕ ਪਾਸੇ ਜੇ ਹੋਇਆ ਬੈਠਾ ਤੇ ਪੂਛ ਉਹਦੀ ਐ ਕੁੰਡੀ ਕੀਤੀ, ਐ ਮਗਨ ਹੋਇਆ ਬੈਠਾ ਆਪਦਾ ਵੱਖਰੀ ਮੌਜ ਦੇ ਵਿੱਚ। ਉਹ ਕਹਿੰਦਾ ਯਾਰ ਉਹ ਚੂਹੇ ਨੇ ਖਾਧਾ ਹੀਰਾ। ਚਲੋ ਜੀ, ਜਦੋਂ ਉਹਨੇ ਹਾਂ ਕਹੀ, ਉਹਨੇ ਮਾਰਿਆ ਡੰਡਾ, ਚੂਹਾ ਪੁੱਠਾ ਕਰਤਾ। ਦੂਜਾ ਡੰਡਾ ਮਾਰਿਆ, ਹੀਰਾ ਨਿਕਲ ਆਇਆ। ਉਹ ਆਂਹਦਾ ਮੈਨੂੰ ਇਹ ਦੱਸ ਪਹਿਲਾਂ, ਹੀਰਾ ਤਾਂ ਜਿਹੜਾ ਮਿਲਣਾ ਸੀ ਮਿਲ ਗਿਆ। ਕਹਿੰਦਾ ਤੈਨੂੰ ਕਿਵੇਂ ਪਤਾ ਲੱਗਾ ਵੀ ਇਹਨੇ ਹੀਰਾ ਖਾਧਾ? ਉਹ ਆਂਹਦਾ ਇਹਦੀ ਚਾਲ ਢਾਲ ਨੇ ਮੈਨੂੰ ਦੱਸਤਾ ਕਿ ਇਹਦੇ ਅੰਦਰ ਹੀਰਾ। ਕਹਿੰਦਾ ਇਹਦੀ ਦੂਜੇ ਸਾਰੇ ਖੇਡਦੇ ਫਿਰਦੇ ਆ, ਰਲ ਕੇ ਰਹਿੰਦੇ, ਕਹਿੰਦਾ ਇਹਦੀ ਪੂਛ ਕੁੰਡੀ ਕੀਤੀ ਆ, ਪਾਸੇ ਬੈਠਾ। ਇਸੇ ਤਰ੍ਹਾਂ ਗੁਰਮੁਖੋ ਜਿਹੜਾ ਭੈਣ ਭਰਾ ਹੁੰਦਾ ਆਪਣਾ, ਉਹਦੀ ਵੀ ਪੂਛ ਕੁੰਡੀ ਹੋ ਜਾਂਦੀ ਜਿਹਦੇ ਕੋਲੇ ਚਾਰ ਪੈਸੇ ਆ ਜਾਂਦੇ ਆ। ਭਾਵੇਂ ਸਿਆਲ ਦੇ ਵਿੱਚ ਵਿਆਹ ਆਇਆ ਹੋਵੇ, ਪਾਸੇ ਬੈਠਾ ਹੁੰਦਾ, ਦੂਜੇ ਧੁੱਪੇ ਬਹਿਣਗੇ, ਕਹੂਗਾ ਨਹੀਂ ਯਾਰ ਮੇਰੇ ਕੋਟ ਪਾਇਆ, ਮੈਨੂੰ ਠੰਡ ਲੱਗਦੀ ਆ। ਭੈਣ ਭਾਈ ਸਭ ਸੱਜਣੋ ਪੈਸੇ ਦੇ ਆ, ਪੈਸੇ ਨੂੰ ਸਲਾਮਾਂ ਹੁੰਦੀਆਂ, ਬੰਦੇ ਦੀ ਕੋਈ ਵੈਲਿਊ ਨਹੀਂ। ਠੀਕ ਆ, ਲੋ ਕਵਿਤਾ ਆਪ ਜੀ ਦੇ ਮੁਬਾਰਕ ਚਰਨਾਂ 'ਚ ਪੇਸ਼ ਕਰਨ ਲੱਗੇ ਆ। ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਹੋਣ ਸਲਾਮਾਂ। ਲੈ ਵੀ ਪੰਮਿਆ ਇੱਕ ਸ਼ੇਰ ਲਾ ਪਹਿਲਾਂ, ਫੇਰ ਕਵਿਤਾ ਸ਼ੁਰੂ ਕਰਦੇ ਆ।
ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਾ ਕੇ ਹਿਰਦੇ ਸੱਚ ਹੈ ਤਾ ਕੇ ਹਿਰਦੇ ਆਪ।
ਉਹ ਮੁੱਖ ਪੈਸਾ ਹੋ ਗਿਆ ਜੀ, ਹਰ ਕੋਈ ਪੈਸਾ ਪੈਸਾ ਕਰਦਾ, ਸਭ ਰਿਸ਼ਤੇ ਪੈਸੇ ਦੇ, ਨਾ ਕੋਈ ਭੈਣ ਭਾਈ ਜੀ ਕਰਦਾ।
ਪੈਸਾ ਹੋ ਗਿਆ ਜੀ, ਹਰ ਕੋਈ ਪੈਸਾ ਪੈਸਾ ਕਰਦਾ, ਸਭ ਰਿਸ਼ਤੇ ਪੈਸੇ ਦੇ, ਨਾ ਕੋਈ ਭੈਣ ਭਾਈ ਜੀ ਕਰਦਾ।
ਉਹ ਪੱਲੇ ਜੇ ਪੈਸਾ ਤਾਂ ਦੂਰੋਂ ਮਿਲਦੇ ਕੱਢ ਕੱਢ ਬਾਵਾਂ, ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਹੋਣ ਸਲਾਮਾਂ।
ਓ ਇੱਥੇ ਤਾਂ ਮਾੜੇ ਦੀ, ਇੱਥੇ ਤਾਂ ਮਾੜੇ ਦੀ ਕੋਈ ਗੱਲ ਨਾ ਸੁਣਨੀ ਚਾਵੇ, ਬਈ ਪੈਸੇ ਵਾਲੇ ਨੂੰ ਹਰ ਕੋਈ ਬਾਈ ਆਖ ਬੁਲਾਵੇ।
ਉਹ ਬਿਨ ਪੁੱਛੇ ਤੋਂ ਐਵੇਂ ਲੋਕੀ ਦਿੰਦੇ ਫਿਰਨ ਸਲਾਮਾਂ, ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਕਰੇ ਸਲਾਮਾਂ।
ਉਹ ਕੀ ਖੇਡ ਹੈ ਮਾਇਆ ਦੀ, ਇਹ ਤਾਂ ਆਪਣਾ ਨਾਮ ਕਰਾਉਂਦੀ, ਪਰਸੂ ਤੋਂ ਪਰਸਾ ਫਿਰ ਇਹ ਪਰਸਰਾਮ ਅਖਵਾਉਂਦੀ।
ਉਹ ਤਕੜੇ ਦੇ ਐਬਾਂ ਨੂੰ ਉਹਦਾ ਢੱਕ ਦਿੰਦਾ ਹੈ ਨਾਮਾ, ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਕਰੇ ਸਲਾਮਾ।
ਉਹ ਜੇ ਚਾਰ ਛਿੱਲੜ ਪੱਲੇ, ਜੇ ਚਾਰ ਛਿੱਲੜ ਪੱਲੇ, ਸਾਰੇ ਆਪਣਾ ਆਪਣਾ ਕਹਿੰਦੇ। ਜੇ ਕੁਝ ਨਹੀਂ ਪੱਲੇ ਤਾਂ ਪਿੰਡ ਦੇ ਦੂਜੇ ਪਾਸੇ ਰਹਿੰਦੇ।
ਉਹ ਮਾੜੇ ਦੀ ਬਾਂਹ ਤਾਂ, ਮਾੜੇ ਦੀ ਬਾਂਹ ਤਾਂ ਕੋਈ ਫੜਦਾ ਟਾਮਾ ਟਾਮਾ, ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਹੋਣ ਸਲਾਮਾ।
ਉਹ ਪੈਸੇ ਦੀ ਖਾਤਰ ਤਾਂ, ਪੈਸੇ ਦੀ ਖਾਤਰ ਤਾਂ ਲੋਕੀ ਜਾਂਦੇ ਡੋਲ ਇਮਾਨੋਂ। ਪੈਸੇ ਦੀ ਖਾਤਰ ਭਾਈਆਂ ਪਾਈ ਦਿੱਤੇ ਤੋਰ ਜਹਾਨੋਂ।
ਉਹ ਇੱਕੋ ਪੇਟੋਂ ਜਿਨ੍ਹਾਂ ਨੂੰ ਹੁੰਦਾ ਜਨਮ ਦਿੱਤਾ ਹੈ ਮਾਵਾਂ, ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਕਰੇ ਸਲਾਮਾ।
ਉਹ ਮਾੜੇ ਦੀ ਤੀਵੀਂ ਨੂੰ ਹਰ ਕੋਈ ਭਾਬੀ ਆਖ ਬੁਲਾਉਂਦਾ, ਤਕੜੇ ਦੀ ਭਾਬੀ ਨੂੰ ਭੂਆ ਕਹਿ ਕੇ ਸੀਸ ਨਿਵਾਉਂਦਾ।
ਪੈਸੇ ਦੀ ਖਾਤਰ ਤਾਂ, ਪੈਸੇ ਦੀ ਖਾਤਰ ਤਾਂ ਲੋਕੀ ਲੱਖਾਂ ਰਚਣ ਡਰਾਮਾ, ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਕਰੇ ਸਲਾਮਾ।
ਉਹ ਪੈਸੇ ਦੇ ਜੋਰਾਂ ਤੇ ਦੋਸ਼ੀ ਜੇਲੀ ਲੈਣ ਨਜ਼ਾਰੇ, ਪੈਸੇ ਦੇ ਜੋਰਾਂ ਤੇ ਦੋਸ਼ੀ ਜੇਲੀ ਲੈਣ ਨਜ਼ਾਰੇ। ਬਿਨ ਪੈਸੇ ਤੋਂ ਸੱਚੇ, ਉਹ ਬਿਨ ਪੈਸੇ ਤੋਂ ਸੱਚੇ ਫਾਂਸੀ ਚੜ੍ਹਦੇ ਫਿਰਨ ਵਿਚਾਰੇ।
ਉਹ ਝੁਰਦਾ ਤਕਦੀਰਾਂ ਨੂੰ, ਝੁਰਦਾ ਤਕਦੀਰਾਂ ਨੂੰ ਰਾਜਾ ਕੀਹਨੂੰ ਦੇਵੇ ਉਲਾਮਾ, ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਕਰੇ ਸਲਾਮਾ। ਦੁਨੀਆ ਪੁੱਤ ਪੈਸੇ ਦੀ, ਪੈਸੇ ਨੂੰ ਕਰੇ ਸਲਾਮਾ। ਲੋ ਗੁਰਮੁਖੋ, ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਕਿ ਉਸ Kvisheri ਮਾਤਾ ਦੇ ਮਹਾਨ ਸਪੂਤ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ ਦੇ ਬਰਸੀ ਸਮਾਗਮ ਦੇ ਵਿੱਚ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਹਾਜ਼ਰੀ ਭਰੀ। ਛੰਦ ਬੋਲਦਿਆਂ ਤੋਂ ਅਨੇਕਾਂ ਸ਼ਬਦ ਅਧੂਰੇ ਬੋਲੇ ਜਾਂਦੇ ਆ। ਗੁਰੂ ਕੀਆਂ ਸੰਗਤਾਂ, ਦੋ ਜਹਾਨ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਬਖਸ਼ਣ ਯੋਗ ਆ। ਅਰਦਾਸ ਕਰਿਓ ਸਬਰ ਔਰ ਸੰਤੋਖ ਦੀ ਦਾਤ ਜਿਹੜੀ ਉਹ ਪੱਲੇ ਰਹਿ ਜਾਵੇ ਔਰ ਇਸ darbar ਦੇ ਉੱਤੋਂ ਸਾਨੂੰ ਵੀ ਅਸੀਂ ਝੋਲੀ ਅੱਡਦੇ ਆ ਕਿ ਕਾਬ ਦੀ ਜਿਹੜੀ ਉਹ ਖੈਰ ਪੈ ਜਾਵੇ। ਇਸੇ ਆਸ ਦੇ ਨਾਲ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਹਾਜ਼ਰ ਹੋਏ ਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।